ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਕੁਛ ਇੱਦਾਂ ਦੇ ਸ਼ੇਅਰ ਲੈ ਕੇ ਆਏ ਹਾਂ ਜਿਹੜੇ ਡਿੱਗਦੀ ਮਾਰਕੀਟ ਵਿੱਚ ਵੀ ਅੱਛਾ profit ਬਣਾ ਰਹੇ ਆ, ਅਤੇ ਇਹ ਸ਼ੇਅਰ ਵਿੱਚ ਵੀ ਤੁਸੀਂ ਵੀ ਆਪਣੀ ਰਡਾਰ ਵਿੱਚ ਰੱਖ ਸਕਦੇ ਆ। ਇਹ ਕਿਸੇ ਵੀ ਤਰ੍ਹਾਂ ਦੀ ਸੇਲ ਜਾਂ ਬਾਏ ਦੀ ਰੈਕਮੈਂਡੇਸ਼ਨ ਬਿਲਕੁਲ ਨਹੀਂ ਹੈਗੀ। ਅਤੇ ਇੱਦਾਂ ਦੀ ਹੋਰ ਵੀਡੀਓ ਅਤੇ ਸ਼ੇਅਰਾਂ ਬਾਰੇ ਜਾਣਨ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਲਿਓ, ਤਾਂ ਕਿ ਇੱਦਾਂ ਦੀ ਹੋਰ ਵੀਡੀਓ ਆਪਾਂ ਲੈ ਕੇ ਆਉਂਦੇ ਰਹੀਏ। ਠੀਕ ਹੈ ਜੀ। ਚਲੋ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਨੰਬਰ ਇੱਕ 'ਤੇ ਜਿਹੜਾ ਪਹਿਲਾ ਸ਼ੇਅਰ ਹੈਗਾ ਜੀ, ਉਹ ਹੈਗਾ tera software limited. ਠੀਕ ਹੈ ਜੀ। ਸ਼ੇਅਰ ਦਾ ਜਿਹੜਾ ਪ੍ਰਾਈਸ ਹੈਗਾ ਇਸ ਟਾਈਮ ਇੱਕ ਸੌ ਬਾਹਠ ਰੁਪਏ ਹੈਗਾ ਵਾ। ਠੀਕ ਹੈ ਜੀ। ਪਿਛਲੇ ਪੰਜ ਦਿਨਾਂ ਵਿੱਚ ਇਹ ਚੌਂਤੀ ਰੁਪਏ ਵੱਧ ਚੁੱਕਿਆ ਵਾ। ਠੀਕ ਹੈ ਜੀ। ਇਹ ਹਾਲ ਹੀ ਦੇ ਵਿੱਚ ਲਿਸਟਡ ਹੋਇਆ ਵਾ ਇੱਦਾਂ, ਅਤੇ ਤੁਸੀਂ ਇਹਨੂੰ ਆਪਣੀ ਰਡਾਰ ਵਿੱਚ ਰੱਖ ਸਕਦੇ ਆ। ਜੇ ਆਪਾਂ ਕੰਪਨੀ ਦੀ ਗੱਲ ਕਰੀਏ, ਕੰਪਨੀ I T industry ਦੇ ਰਿਲੇਟਡ ਕੰਮ ਕਰਦੀ ਆ। ਕੰਪਨੀ ਦੇ ਬਾਈ ਪ੍ਰੋਜੈਕਟ ਚੱਲ ਰਹੇ ਆ ਅਤੇ ਓਵਰਆਲ ਦੇਖੀਏ ਤਾਂ ਤਿੰਨ ਹਜ਼ਾਰ ਤੋਂ ਜ਼ਿਆਦਾ ਇਹਨਾਂ ਦੇ ਆਫਿਸਿਸ ਕਿੱਦਾਂ ਆਊਟਲੁੱਕਾਂ ਹੈਗੀਆਂ ਵਾ, ਠੀਕ ਹੈ ਜੀ, ਇੰਡੀਆ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਜੇ ਬਿਜ਼ਨਸ ਦੀ ਗੱਲ ਕਰੀਏ, ਬਿਜ਼ਨਸ ਸੈਗਮੈਂਟ ਜਿਹੜਾ ਹੈਗਾ ਇੱਕ ਵਿਜ ਪ੍ਰੋਜੈਕਟ ਵਾ, ਟੈਕਨੀਕਲ ਸਰਵਿਸ ਆ ਅਤੇ ਸਿਸਟਮ ਇੰਟੀਗ੍ਰੇਸ਼ਨ ਆ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਸਰਵਿਸ ਕਿਹੜੀਆਂ ਕਿਹੜੀਆਂ ਪ੍ਰੋਵਾਈਡ ਕਰਦੀਆਂ? ਨੰਬਰ ਇੱਕ 'ਤੇ ਹੈਗਾ ਈ ਗਵਰਨੈਂਸ ਸਰਵਿਸ, ਮਤਲਬ ਕਿ ਇਹ ਸਰਕਾਰ ਦੇ ਲਈ ਕੰਮ ਕਰਦੀਆਂ। ਨੰਬਰ ਦੋ ਨੈਟਵਰਕਿੰਗ ਵਿੱਚ ਆਉਂਦੀਆਂ ਵਾ। ਨੰਬਰ ਤਿੰਨ I T service ਵਿੱਚ ਕੰਮ ਕਰਦੀਆਂ ਵਾ। ਨੰਬਰ ਤਿੰਨ I T service ਵਿੱਚ ਕੰਮ ਕਰਦੀਆਂ। ਫਿਰ ਸੋਫਟਵੇਅਰ ਡਿਵੈਲਪਮੈਂਟ ਕੰਸਲਟੈਂਸੀ ਵੀ ਕਰਦੀਆਂ ਵਾ, ਮਤਲਬ ਕਿ ਸੋਫਟਵੇਅਰ ਬਣਾਉਣ 'ਤੇ ਉਹਦਾ ਬਾਰੇ ਜਿਹੜੀ ਨੌਲੇਜ ਦਿੰਦੀਆਂ ਵਾ। ਜੀ ਐਸ ਟੀ ਬਿਲਿੰਗ ਹੋ ਗਈ ਆ। ਜੀ ਐਸ ਟੀ ਤੁਹਾਨੂੰ ਪਤਾ ਅੱਜ ਕੱਲ੍ਹ ਹਰੇਕ ਦੁਕਾਨਦਾਰ G S T number use ਕਰਦਾ ਹੀ ਆ। ਉਹਦੀ ਇਨਵੋਇਸ ਹੋ ਗਈ, ਬਿਲਿੰਗ ਹੋ ਗਈ ਅਤੇ ਸੋਫਟਵੇਅਰ ਨੂੰ ਮੇਨਟੇਨ ਕਰਦੀਆਂ ਵਾ। ਠੀਕ ਹੈ ਜੀ। Digital highway and laying optical fibre cable connectivity। ਤੁਸੀਂ ਜਿਵੇਂ ਕਿ ਜਾਣਦੇ ਹੀ ਆ, ਅੱਜ ਕੱਲ੍ਹ ਫੋਨ ਹਰ ਇੱਕ ਬੰਦੇ ਕੋਲ ਹੈਗਾ ਵਾ, ਨੈੱਟ ਇੰਟਰਨੈਟ ਸਭ ਨੂੰ ਚਾਹੀਦਾ ਵਾ। ਫਾਈਬਰ ਦੀ ਜਿਹੜੀ ਕੇਬਲ ਦੀ ਕਨੈਕਟੀਵਿਟੀ ਉਹ ਵੀ ਇਹ ਕੰਪਨੀ ਕਰਦੀ ਆ। ਉਸ ਤੋਂ ਬਾਅਦ ਆਰਕੀਟੈਕਚਰ ਦਾ ਵੀ ਕੰਮ ਕਰਦੀ ਆ। ਉਸ ਤੋਂ ਬਾਅਦ ਜਿਹੜੀ maintenance and mile optical fibre connectivity ਵੀ ਕਰਦੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਦੇ ਜੇ ਆਪਾਂ ਇੰਪਲਾਂਟ ਡਿਜੀਟਲ ਪ੍ਰੋਜੈਕਟ ਦੀ ਗੱਲ ਕਰੀਏ, ਈ ਗਵਰਨੈਂਸ ਹੈਗੀ ਆ, ਸਿਸਟਮ ਇੰਟੀਗ੍ਰੇਸ਼ਨ ਹੈਗੀ, ਬਿਲਡਿੰਗ I T. ਉਸ ਤੋਂ ਬਾਅਦ ਹੋ ਗਿਆ ਜੀ ਇਹਨਾਂ ਦੇ ਆਧਾਰ ਕਾਰਡ ਹੋ ਗਿਆ, ਇਲੈਕਟ੍ਰੀਕਲ ਬਿਲਿੰਗ ਹੋ ਗਈ, ਰਾਸ਼ਨ ਕਾਰਡ ਹੋ ਗਏ, ਸਮਾਰਟ ਪ੍ਰੋਜੈਕਟ ਹੋ ਗਏ, ਇਹ ਸਭ ਇਹਨਾਂ ਦੇ ਵਿੱਚ ਵਰਕਿੰਗ ਕਰ ਰਹੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਦੀ ਆਪਾਂ ਰੈਵਨਿਊ ਦੀ ਗੱਲ ਕਰੀਏ ਉਸ ਤੋਂ ਬਾਅਦ ਜੇ ਆਪਾਂ ਇਹਨਾਂ ਦੇ ਰੈਵਨਿਊ ਦੀ ਗੱਲ ਕਰੀਏ, ਟੈਕਨੀਕਲ ਡਿਵੀਜ਼ਨ ਤੋਂ ਇਹਨਾਂ ਨੂੰ ਚੌਵੀ ਪਰਸੈਂਟ ਦਾ ਅਰਨਿੰਗ ਹੁੰਦੀ ਆ, ਪ੍ਰੋਜੈਕਟ ਡਿਵੀਜ਼ਨ ਤੋਂ ਚੁਹੱਤਰ ਪਰਸੈਂਟ ਹੁੰਦੀ ਆ ਅਤੇ ਦੋ ਪਰਸੈਂਟ ਜਿਹੜੀ ਇਹਨਾਂ ਦੀ ਅਦਰ ਇਨਕਮ ਹੈਗੀ ਆ। ਠੀਕ ਹੈ ਜੀ। ਜੇ ਕੰਪਨੀ ਦੀ ਮਾਰਕੀਟ ਕੈਪ ਦੀ ਗੱਲ ਕਰੀਏ, ਕੰਪਨੀ ਦੀ ਮਾਰਕੀਟ ਕੈਪ ਹੈਗੀ ਦੋ ਸੌ ਚਾਰ ਕਰੋੜ। ਜਿਹੜਾ ਪ੍ਰਾਈਜ਼ ਇਸ ਟਾਈਮ ਇਹਦਾ ਕਰੰਟ ਚੱਲ ਰਿਹਾ ਸ਼ੇਅਰ ਦਾ ਹੋਏਗਾ ਇੱਕ ਸੌ ਤਰੇਂਹਠ ਰੁਪਈਏ ਅਤੇ ਇਹਦਾ ਪੀ ਹੈਗਾ ਉਨੱਤੀ। ਠੀਕ ਹੈ ਜੀ। ਬੁੱਕ ਵੈਲਿਊ ਜਿਹੜੀ ਹੈਗੀ ਉਹ ਤਰਿਆਨਵੇਂ ਰੁਪਈਏ ਆ।
ਰਿਟਰਨ ਔਨ ਇਕੁਇਟੀ ਤਿੰਨ ਪੁਆਇੰਟ ਅਠੱਤਰ ਵਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਸੇਲ ਹੈਗੀ ਉਹ ਚੁਰਾਨਵੇਂ ਕਰੋੜ ਦੀ ਆ। ਕੁਆਟਰਲੀ ਸੇਲ ਦੇਖੀਏ ਤਾਂ ਪੱਚੀ ਕਰੋੜ ਦੀ ਹੈ ਜੀ। ਡੈਪਟ ਔਨ ਇਕੁਇਟੀ, ਜਿਹੜੀ ਮੇਨ ਚੀਜ਼ ਦੇਖਣ ਵਾਲੀ ਹੁੰਦੀ ਕਿ ਕੰਪਨੀ ਦੀ ਇਕੁਇਟੀ 'ਤੇ ਕਿੰਨਾ ਕਰਜ਼ਾ ਵਾ, ਇਹ ਜ਼ੀਰੋ ਪੁਆਇੰਟ ਪੱਚੀ ਆ, ਠੀਕ ਹੈ ਜੀ। ਕੰਪਨੀ ਦੇ ਉੱਪਰ ਕਰਜ਼ਾ ਕਿੰਨਾ ਵਾ? ਉਹ ਹੈਗਾ ਅਠਾਈ ਕਰੋੜ ਦਾ, ਠੀਕ ਹੈ ਜੀ। ਪੈਗ ਰੇਸ਼ੋ ਇਹਦਾ ਜਿਹੜਾ ਹੈਗਾ ਬਾਰਾਂ ਹੋ ਗਿਆ ਵਾ। ਜੇ ਕੰਪਨੀ ਦੇ ਆਪਾਂ ਕੁਆਟਰਲੀ ਰਿਜ਼ਲਟ ਦੇਖੀਏ ਤਾਂ ਕੰਪਨੀ ਦੀ ਜਿਹੜੀ ਸੇਲ ਆ ਮਾਰਚ ਵਿੱਚ ਤੇਈ ਕਰੋੜ ਦੀ ਸੀਗੀ, ਜੂਨ ਵਿੱਚ ਚੌਵੀ ਕਰੋੜ ਦੀ ਹੋ ਗਈ ਅਤੇ ਸਤੰਬਰ ਵਿੱਚ ਪੱਚੀ ਕਰੋੜ ਦੀ। ਉਸ ਤੋਂ ਬਾਅਦ ਜੇ ਓਪਰੇਟਿੰਗ profit ਦੇਖੀਏ ਤਾਂ ਓਪਰੇਟਿੰਗ profit ਜਿਹੜਾ ਵਾ ਮਾਰਚ ਵਿੱਚ ਇੱਕ ਪੁਆਇੰਟ ਅਠਾਸੀ ਕਰੋੜ ਦਾ ਸੀਗਾ, ਜੂਨ ਵਿੱਚ ਤਿੰਨ ਕਰੋੜ ਦਾ ਸੀਗਾ ਅਤੇ ਸਤੰਬਰ ਵਿੱਚ ਦੋ ਪੁਆਇੰਟ ਇਕੱਤੀ ਕਰੋੜ ਦਾ। net profit ਦੀ ਜੇ ਗੱਲ ਕਰੀਏ, net profit ਇਹਦਾ ਹੈਗਾ ਮਾਰਚ ਵਿੱਚ ਇੱਕ ਪੁਆਇੰਟ ਬਹੱਤਰ ਕਰੋੜ ਦਾ, ਜੂਨ ਵਿੱਚ ਦੋ ਕਰੋੜ ਦਾ ਅਤੇ ਸਤੰਬਰ ਵਿੱਚ ਇੱਕ ਪੁਆਇੰਟ ਛੱਬੀ ਕਰੋੜ ਦਾ, ਠੀਕ ਹੈ ਜੀ। ਜੇ ਆਪਾਂ ਕੰਪਨੀ ਦੇ ਪ੍ਰਮੋਟਰ ਦੀ ਹੋਲਡਿੰਗ ਦੀ ਗੱਲ ਕਰੀਏ ਤਾਂ ਪ੍ਰਮੋਟਰ ਦੀ ਜਿਹੜੀ ਹੋਲਡਿੰਗ ਉਹ ਸੇਮ ਹੀ ਆ, ਸੰਤਾਲੀ ਪਰਸੈਂਟ ਇਹਨਾਂ ਕੋਲ ਹੋਲਡਿੰਗ ਹੈਗੀ ਆ ਜੀ। ਹਾਲੇ ਫੋਰਨ ਇਨਵੈਸਟਰ ਨੇ ਬਿਲਕੁਲ ਵੀ ਇਨਵੈਸਟਮੈਂਟ ਬਿਲਕੁਲ ਨਹੀਂ ਕੀਤੀ ਹੋਈ। ਪਬਲਿਕ ਇਹਦੇ ਵਿੱਚ ਬਵੰਜਾ ਪਰਸੈਂਟ ਦੀ ਕੰਪ ਸਟੇਕ ਹੋਲਡ ਕਰਦੀ ਹੈ, ਠੀਕ ਹੈ ਜੀ। ਨੰਬਰ ਦੋ 'ਤੇ ਜਿਹੜਾ ਸ਼ੇਅਰ ਹੈਗਾ ਉਹ ਹੈਗਾ ਮੈਕਸੀਮਾਈਜ਼ ਇੰਟਰਨੈਸ਼ਨਲ ਲਿਮਟਿਡ। ਨੰਬਰ ਤਿੰਨ 'ਤੇ ਹੈਗਾ ਵਾ, ਜਿਹੜੇ ਸ਼ੇਅਰ ਦੀ ਆਪਾਂ ਗੱਲ ਕਰਨ ਜਾ ਰਹੇ, ਉਹਦਾ ਹੈਗਾ ਨੈਟਲਿੰਕ ਸੋਲਿਊਸ਼ਨ, ਠੀਕ ਹੈ ਜੀ। ਇਹ ਵੀ I T ਦੇ ਰਿਲੇਟਡ ਕੰਪਨੀ ਹੈਗੀ ਆ। ਜਿਹੜਾ ਜੇ ਕੰਪਨੀ ਦੇ ਆਪਾਂ ਸ਼ੇਅਰ ਪ੍ਰਾਈਸ ਦੀ ਗੱਲ ਕਰੀਏ, ਕੰਪਨੀ ਦਾ ਜਿਹੜਾ ਸ਼ੇਅਰ ਪ੍ਰਾਈਸ ਇਸ ਟਾਈਮ ਹੈਗਾ ਦੋ ਸੌ ਤੇਈ ਰੁਪਏ 'ਤੇ ਆ, ਠੀਕ ਹੈ ਜੀ। ਅੱਜ ਅੱਜ ਦੇ ਵਿੱਚ ਇਹ ਪੱਚੀ ਰੁਪਏ ਵੱਧ ਚੁੱਕਿਆ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਆ ਕਿ ਇੱਕ ਮਹੀਨਾ ਪਹਿਲਾਂ ਇਹ ਸ਼ੇਅਰ ਇੱਕ ਸੌ ਤਰਤਾਲੀ ਰੁਪਏ ਦਾ ਟ੍ਰੇਡ ਕਰ ਰਿਹਾ ਸੀਗਾ ਅਤੇ ਅੱਜ ਦੋ ਸੌ ਤੇਈ ਰੁਪਏ 'ਤੇ ਆ। ਇੱਕ ਮਹੀਨੇ ਦੇ ਵਿੱਚ ਵਿੱਚ ਇਹ ਚੁਹੱਤਰ ਰੁਪਏ ਵੱਧ ਗਿਆ ਵਾ। ਜੇ ਤੁਸੀਂ ਵੱਡਾ ਲੱਖ ਰੁਪਈਆ ਵੀ ਲਾਇਆ ਹੁੰਦਾ ਤਾਂ ਤੁਹਾਡਾ ਪੈਸਾ ਕਾਫੀ ਮਲਟੀਪਲਾਈ ਹੋ ਜਾਣਾ ਸੀਗਾ ਇਸ ਸ਼ੇਅਰ ਵਿੱਚ, ਠੀਕ ਹੈ ਜੀ। ਇਸ ਸ਼ੇਅਰ ਨੂੰ ਵੀ ਤੁਸੀਂ ਆਪਣੀ ਰਡਾਰ ਵਿੱਚ ਰੱਖ ਸਕਦੇ ਆ। ਉਸ ਤੋਂ ਬਾਅਦ ਜੇ ਆਪਾਂ ਅਗਲੇ ਸ਼ੇਅਰ ਦੀ ਗੱਲ ਕਰੀਏ, ਅਗਲਾ ਸ਼ੇਅਰ ਹੈਗਾ Polo Queen Industrial and Fintech Limited. ਇਹ ਸ਼ੇਅਰ ਦੀ ਜੇ ਗੱਲ ਕਰੀਏ, ਇਹ ਵੀ ਸ਼ੇਅਰ ਕਾਫੀ ਗਰੋਥ ਵਾਲਾ ਸ਼ੇਅਰ ਵਾ। ਲੰਬੇ ਸਮੇਂ ਲਈ ਤੁਸੀਂ ਇਹਨੂੰ ਆਪਣੀ ਰਡਾਰ ਵਿੱਚ ਰੱਖ ਸਕਦੇ ਆ। ਇਹ ਸ਼ੇਅਰ ਵੀ ਤੁਸੀਂ ਦੇਖ ਸਕਦੇ ਆ ਕਿ ਇਹ ਸ਼ੇਅਰ ਬਤਾਲੀ ਰੁਪਏ ਤੋਂ ਇੱਕ ਸਾਲ ਪਹਿਲਾਂ ਚਾਲੂ ਹੋਇਆ ਸੀਗਾ ਅਤੇ ਅੱਜ ਬਾਹਠ ਰੁਪਏ ਦਾ ਹੋ ਗਿਆ ਵਾ, ਠੀਕ ਹੈ ਜੀ। ਜੇ ਆਪਾਂ ਇਹਦੇ ਬਿਜ਼ਨਸ ਦੀ ਗੱਲ ਕਰੀਏ, F M G C product in domestic market with supply to the defence sector. ਇਹ ਡਿਫੈਂਸ ਸੈਕਟਰ ਨੂੰ ਜਿਹੜੀ ਐਫ ਐਮ ਜੀ ਸੀ ਜਿਹੜਾ ਹੁੰਦਾ ਵਾ, ਐਫ ਐਮ ਜੀ ਸੀ ਉਹ ਪ੍ਰੋਡਕਟ ਹੁੰਦੇ ਜਿਹੜੇ ਆਪਾਂ ਡੇਲੀ ਯੂਜ਼ ਕਰਦੇ ਹਾਂ, ਜਿਵੇਂ ਘਰਾਂ ਵਿੱਚ ਵਰਤਣ ਵਾਲੇ ਤੇਲ ਹੋ ਗਿਆ, ਸ਼ੈਂਪੂ ਹੋ ਗਿਆ, ਜਿਹੜਾ ਬੇਸਿਕ ਨੀਡ ਡੇਲੀ ਹੁੰਦੀ ਹੈ ਨਾ, ਉਹਨੂੰ F M C G product ਕਿਹਾ ਜਾਂਦਾ, ਠੀਕ ਹੈ ਜੀ। ਕੈਮੀਕਲ ਐਂਡ ਮਿਨਰਲ ਹੋ ਗਿਆ, ਉਸ ਤੋਂ ਬਾਅਦ I T ਹੋ ਗਿਆ, ਠੀਕ ਹੈ ਜੀ।
ਇਹ ਕੰਪਨੀ ਜਿਹੜੀ ਆ ਪਰਸਨਲ ਕੇਅਰ ਦੇ ਜਿੰਨੇ ਵੀ ਪ੍ਰੋਡਕਟ ਵਾ, ਉਹਨਾਂ ਨੂੰ ਸਪਲਾਈ ਕਰਦੀ ਆ, ਜਿਵੇਂ ਕਿ ਸਾਬਣ ਹੋ ਗਿਆ, ਸੋਪ ਐਂਡ ਹਾ ਹੈਂਡ ਵਾਸ਼ ਹੋ ਗਿਆ। ਉਸ ਤੋਂ ਬਾਅਦ ਘਰਾਂ ਵਿੱਚ ਵਰਤੇ ਜਾਣ ਵਾਲੇ ਮੋਕਸੀਕਿਊਟ, ਜਿਵੇਂ ਕਿ ਮੱਛਰਾਂ ਨੂੰ ਭਜਾਉਣ ਲਈ ਜਿਹੜੇ ਵਰਤੇ ਜਾਂਦੇ, ਉਹਨਾਂ ਦੇ ਲਈ ਹੋ ਗਿਆ, ਫਰੈਸ਼ਨਰ ਹੋ ਗਏ, ਰਸੋਈ ਵਿੱਚ ਵਰਤੇ ਜਾਣ ਵਾਲੇ ਸਾਬਣ ਹੋ ਗਿਆ। ਉਸ ਤੋਂ ਬਾਅਦ ਜਿਹੜਾ ਕੱਪੜੇ ਧੋਣ ਵਾਲੇ ਸਰਫ ਹੋ ਗਿਆ। ਇਹ ਇੱਦਾਂ ਦੀਆਂ ਚੀਜ਼ਾਂ ਬਣਾਉਂਦੀ ਆ, ਠੀਕ ਹੈ ਜੀ। ਇੱਦਾਂ ਦੀ ਚੀਜ਼ਾਂ ਦੀ ਸਪਲਾਈ ਕਰਦੀ ਆ, ਠੀਕ ਹੈ ਜੀ, ਮੈਨੂਫੈਕਚਰਿੰਗ ਕਰਦੀ ਆ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਡਿਸਟਰੀਬਿਊਸ਼ਨ ਵੀ ਹੈਗੇ ਆ, ਮੈਟਰੋ ਕੈਸ਼ ਕੈਰੀ ਗਿਵਿੰਗ ਦੀ ਕੰਪਨੀ ਪ੍ਰੋਡਕਟ, ਠੀਕ ਹੈ ਜੀ। ਜੇ ਆਪਾਂ ਕੰਪਨੀ ਦੀ ਮਾਰਕੀਟ ਕੈਪ ਦੀ ਗੱਲ ਕਰੀਏ, ਕੰਪਨੀ ਦੀ ਮਾਰਕੀਟ ਕੈਪ ਜਿਹੜੀ ਦੋ ਹਜ਼ਾਰ ਤਰਿਆਸੀ ਕਰੋੜ ਦੀ ਆ, ਮਤਲਬ ਕਿ ਇਹ ਸਮਾਲ ਕੈਪ ਕੰਪਨੀ ਹੈਗੀ ਹਲੇ। ਇਹਦਾ ਜਿਹੜਾ ਕਰੰਟ ਪ੍ਰਾਈਸ ਹੈਗਾ ਵਾ ਬਾਹਠ ਰੁਪਏ ਚੱਲ ਰਿਹਾ ਵਾ। ਹਾਈ ਜਿਹੜਾ ਉਨਾਸੀ ਰੁਪਏ ਗਿਆ ਸੀਗਾ ਅਤੇ ਲੋ ਜਿਹੜਾ ਛੱਤੀ ਰੁਪਏ 'ਤੇ ਗਿਆ ਸੀਗਾ। ਕਿਸੇ ਵੀ ਸ਼ੇਅਰ ਨੂੰ ਖਰੀਦਣ ਦਾ ਇੱਕ ਹੀ ਤਰੀਕਾ ਵਾ, ਜਦੋਂ ਉਹ ਬੰਦਾ ਸ਼ੇਅਰ ਡਿੱਗ ਰਿਹਾ ਨਾ, ਉਹਨੂੰ ਉਦੋਂ ਖਰੀਦੋ ਅਤੇ ਜਦੋਂ ਵੱਧ ਰਿਹਾ ਵਾ, ਆਪਣਾ profit ਬੁੱਕ ਕਰਕੇ ਤੁਸੀਂ ਜਾ ਸਕਦੇ ਆ, ਠੀਕ ਹੈ ਜੀ। ਜੇ ਤੁਸੀਂ ਲੰਬੇ ਸਮੇਂ ਲਈ ਇਨਵੈਸਟ ਰਹਿਣਾ ਚਾਹੁੰਦੇ, ਤੁਸੀਂ ਲੰਬੇ ਸਮੇਂ ਲਈ ਵੀ ਇਨਵੈਸਟ ਰਹਿ ਸਕਦੇ ਆ, ਠੀਕ ਹੈ ਜੀ। ਪੀ ਦੀ ਗੱਲ ਕਰੀਏ ਤਾਂ ਛੇ ਸੌ ਇਕਿਆਸੀ ਰੁਪਏ ਆ, ਬੁੱਕ ਵੈਲਿਊ ਪੰਜ ਰੁਪਏ ਆ ਜੀ। ਉਸ ਜੇ ਆਪਾਂ ਇਹ ਸੇਲ ਦੀ ਗੱਲ ਕਰੀਏ ਤਾਂ ਇਹ ਉਨਾਸੀ ਕਰੋੜ ਦੀ ਆ। ਕੁਆਟਰਲੀ ਸੇਲ ਦੀ ਗੱਲ ਕਰੀਏ ਤਾਂ ਪੱਚੀ ਕਰੋੜ ਦੀ ਆ, ਠੀਕ ਹੈ ਜੀ। ਜਿਹੜਾ ਕੰਪਨੀ ਦਾ ਕਰਜ਼ਾ ਹੈਗਾ ਵਾ, ਉਹ ਚੌਦਾਂ ਕਰੋੜ ਦਾ ਵਾ, ਠੀਕ ਹੈ ਜੀ। ਜੇ ਆਪਾਂ ਹੋਲਡਿੰਗ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਹੋਲਡਿੰਗ ਜਿਹੜੀ ਹੈਗੀ ਉਹ ਪ੍ਰਮੋਟਰਾਂ ਦੇ ਕੋਲ ਹੀ ਆ ਅਤੇ ਜਾਂ ਪਬਲਿਕ ਨੇ ਇਨਵੈਸਟ ਕੀਤੀ ਹੋਈ ਆ, ਠੀਕ ਹੈ ਜੀ। ਇਸ ਸਟੋਕ ਨੂੰ ਵੀ ਤੁਸੀਂ ਆਪਣੀ ਰਡਾਰ ਵਿੱਚ ਰੱਖ ਸਕਦੇ ਆ ਅਤੇ ਇੱਦਾਂ ਦੇ ਹੋਰ ਸਟੋਕਾਂ ਬਾਰੇ ਜਾਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਤਾਂ ਕਿ ਆਪਾਂ ਇੱਦਾਂ ਦੇ ਸਸਤੇ ਅਤੇ ਵਧੀਆ ਫੰਡਾਮੈਂਟਲੀ ਸਟਰੋਂਗ ਜਿਹੜੇ ਸ਼ੇਅਰ ਆ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ।